ਹਾਂਜੀ ਮੇਰੇ ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel PB77 Study Point ਤੇ। ਸੋ ਜਿਹੜੇ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਭਰਤੀ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਇਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰੀ ਜੁੜੇ ਹਨ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ ਤੇ ਪਹੁੰਚ ਸਕੇ ਜੀ। ਸੋ ਜੇਕਰ ਤੁਸੀਂ ਸਾਡੇ ਅਫੀਸ਼ੀਅਲ WhatsApp group ਦੇ ਵਿੱਚ ਤੁਸੀਂ ਜੁੜਨਾ ਚਾਹੁੰਦੇ ਹੋ, ਜੁਆਇਨ ਹੋਣਾ ਚਾਹੁੰਦੇ ਹੋ, ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੈ, ਉਹ ਤੋਂ ਤੁਸੀਂ ਜਾ ਕੇ ਸਿੱਧਾ ਜੁਆਇਨ ਹੋ ਸਕਦੇ ਹੋ ਜੀ। ਸੋ ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ 96461 15144, ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ 200 ਰੁਪਏ ਗੂਗਲ ਪੇ ਜਾਂ ਫੋਨਪੇ ਕਰਕੇ ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਦੇਣਾ ਹੈ। ਤੁਹਾਨੂੰ ਤੁਰੰਤ 1000 1200 ਦੇ ਕਰੀਬ MCQ ਮਿਲ ਜਾਣਗੇ ਜੀ। ਟੌਪ ਦੇ MCQ ਹਨ, ਵਿਦ ਆਨਸਰ ਹਨ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਬੈਟਰੀ ਦੀ ਕਪੈਸਿਟੀ ਦਾ ਯੂਨਿਟ ਕੀ ਹੁੰਦਾ ਹੈ? ਬੈਟਰੀ ਦੀ ਕਪੈਸਿਟੀ ਦਾ ਯੂਨਿਟ ਕੀ ਹੁੰਦਾ ਹੈ? ਤਾਂ ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਵੋਲਟ, ਦੂਸਰੀ ਹੈ ਕਿਲੋਵਾਟ, ਤੀਸਰੀ ਹੈ ਐਂਪੀਅਰ ਆਵਰ ਜਾਂ ਫੈਰਡ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਐਂਪੀਅਰ ਹਵਰ, ਐਂਪੀਅਰ ਹਵਰ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 2, ਬੈਟਰੀ ਦੇ ਤੇਜ਼ਾਬ ਦੀ ਸਪੈਸੀਫਿਕ ਗ੍ਰੈਵਿਟੀ ਮਾਪਣ ਵਾਲੇ ਯੰਤਰ ਦਾ ਕੀ ਨਾਮ ਹੈ? ਜੋ ਬੈਟਰੀਆਂ ਹੁੰਦੀਆਂ ਹਨ, ਆਪਣੇ ਘਰਾਂ ਵਿੱਚ ਵੀ ਬੈਟਰੀ ਹੁੰਦੀ ਹੈ ਜਾਂ ਸਬ ਸਟੇਸ਼ਨ ਤੇ ਵੀ ਬੈਟਰੀਆਂ ਲੱਗੀਆਂ ਹੁੰਦੀਆਂ ਹਨ ਸਰਕਟ ਬ੍ਰੇਕਰ ਨੂੰ ਚਲਾਉਣ ਦੇ ਲਈ, DC ਲਈ, ਤਾਂ ਉਹਨਾਂ ਦੀ ਜੋ ਆਪਾਂ ਸਪੈਸੀਫਿਕ ਗ੍ਰੈਵਿਟੀ ਜਿਹੜੇ ਚੈੱਕ ਕਰਦੇ ਹਾਂ, ਉਹ ਉਸ ਦਾ ਨਾਮ ਕੀ ਹੈ, ਕਿਸ ਨਾਲ ਆਪਾਂ ਚੈੱਕ ਕਰਦੇ ਹਾਂ? ਸੈਲੋ ਟੈਸਟਰ, ਇਲੈਕਟਰਮੀਟਰ, ਹਾਈਗਰੋਮੀਟਰ ਜਾਂ ਹਾਈਡਰੋਮੀਟਰ। ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਹਾਈਡਰੋਮੀਟਰ।
ਠੀਕ ਹੈ ਜੀ, ਆਪਸ਼ਨ ਸੱਸਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਦੋਸਤੋ। ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 3, ਟਰਾਂਸਫਾਰਮਰ ਵਿੱਚ ਬਰੀਦਰ ਕਿਸ ਕੰਮ ਲਈ ਹੁੰਦਾ ਹੈ? ਬਹੁਤ ਵਾਰੀ ਮੈਂ ਕੁਐਸਚਨ ਕਰਵਾ ਚੁੱਕਾ, ਬਹੁਤ ਵਾਰੀ। ਸੋ ਇਸ ਦਾ ਸਿੱਧਾ ਆਪਾਂ ਆਨਸਰ ਹੀ ਦੱਸ ਦਿੰਨੇ ਆ ਜੀ। ਸੋ ਇਸ ਦਾ ਰਾਈਟ ਆਨਸਰ ਹੈ ਬਾਹਰੋਂ ਅੰਦਰ ਜਾਣ ਵਾਲੀ ਹਵਾ ਦੀ ਨਮੀ ਨੂੰ ਚੂਸਣ ਲਈ। ਆਪਸ਼ਨ ਊੜਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 4, ਸਟੈਪ ਅਪ ਟਰਾਂਸਫਾਰਮਰ ਨਾਲ ਕੀ ਵੱਧਦਾ ਹੈ? ਸਟੈਪ ਅਪ ਟਰਾਂਸਫਾਰਮਰ ਨਾਲ ਕੀ ਵੱਧਦਾ ਹੈ? ਆਪਸ਼ਨਾਂ ਤੁਹਾਡੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਪਾਵਰ, ਦੂਸਰੀ ਹੈ ਪਾਵਰ ਫੈਕਟਰ, ਤੀਸਰੀ ਹੈ ਕਰੰਟ, ਚੌਥੀ ਹੈ ਵੋਲਟੇਜ। ਸਟੈਪ ਅਪ ਟਰਾਂਸਫਾਰਮਰ ਨਾਲ ਕੀ ਵੱਧਦਾ ਹੈ? ਤਾਂ ਇਸ ਦਾ ਰਾਈਟ ਆਨਸਰ ਹੈ ਵੋਲਟੇਜ। ਆਪਸ਼ਨ ਸੱਸਾ ਇਸ ਦਾ ਰਾਈਟ ਆਨਸਰ ਹੈ ਦੋਸਤੋ। ਚਲਿਏ ਜੀ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 5, ਕਰੰਟ ਟਰਾਂਸਫਾਰਮਰ ਹੇਠ ਲਿਖਿਆਂ ਵਿੱਚੋਂ ਕਿਸ ਯੰਤਰ ਨਾਲ ਵਰਤਿਆ ਜਾਂਦਾ ਹੈ? ਕਰੰਟ ਟਰਾਂਸਫਾਰਮਰ ਯਾਨੀ ਕਿ CT, ammeter, watt meter, watt hour meter ਜਾਂ ਉਪਰੋਕਤ ਵਿੱਚੋਂ ਹਰ ਇੱਕ ਨਾਲ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਐਮੀਟਰ। ਆਪਸ਼ਨ ਊੜਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਦੋਸਤੋ। ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 6, ਕਹਿ ਰਿਹਾ 3 ਫੇਜ਼ 4 ਤਾਰ ਅਨਬੈਲੈਂਸਡ ਲੋਡ ਸਿਸਟਮ ਵਿੱਚੋਂ ਬਿਜਲੀ ਮਾਪਣ ਦਾ ਕਿਹੜਾ ਤਰੀਕਾ ਵਰਤਿਆ ਜਾਂਦਾ ਹੈ? 2 ਵੋਲਟ ਮੀਟਰ ਤਰੀਕਾ, ਐਮ ਮੀਟਰ ਤਰੀਕਾ, 2 ਵਾਟ ਮੀਟਰ ਤਰੀਕਾ ਜਾਂ 3 ਵਾਟ ਮੀਟਰ ਤਰੀਕਾ? ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ 3 ਵਾਟ ਮੀਟਰ ਤਰੀਕਾ। ਆਪਸ਼ਨ ਸੱਸਾ ਇਸ ਦਾ ਬਿਲਕੁਲ ਰਾਈਟ ਆਨਸਰ ਦੋਸਤੋ। ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 7, ਪੰਜਾਬ ਵਿੱਚ ਬਿਜਲੀ ਦੀ ਫ੍ਰੀਕੁਐਂਸੀ ਕੀ ਹੈ? ਬਹੁਤ ਵਾਰੀ ਕੁਐਸਚਨ ਕਰਵਾ ਚੁੱਕੇ ਹਾਂ, ਲਗਭਗ ਸਾਰਿਆਂ ਨੂੰ ਪਤਾ ਹੀ ਹੋਣਾ ਹੈ। ਇਸ ਦਾ ਰਾਈਟ ਆਨਸਰ ਮੈਂ ਦੱਸ ਦਿੰਦਾ ਜੀ, 50 ਹਰਟਜ਼।
ਨੈਕਸਟ ਕੁਐਸਚਨ ਚਲੀਏ ਦੋਸਤੋ। ਕੁਐਸਚਨ ਨੰਬਰ ਹੈ 8, ਖਪਤਕਾਰ ਦਾ ਲੋਡ ਕਿਸ ਯੂਨਿਟ ਵਿੱਚ ਮਾਪਿਆ ਜਾਂਦਾ ਹੈ? ਖਪਤਕਾਰ ਦਾ ਲੋਡ ਕਿਸ ਯੂਨਿਟ ਵਿੱਚ ਮਾਪਿਆ ਜਾਂਦਾ ਹੈ? ਵੋਲਟ ਵਿੱਚ, ਐਮੀਟਰ ਵਿੱਚ, ਐਂਪੀਅਰ ਆਵਰ ਵਿੱਚ ਜਾਂ ਕਿਲੋਵਾਟ ਵਿੱਚ? ਹਾਂਜੀ ਦੋਸਤੋ, ਸੋ ਆਪਣੇ ਘਰਾਂ ਦੇ ਦਾ ਜੋ ਲੋਡ ਹੈ ਉਹ ਕਿਲੋਵਾਟ ਵਿੱਚ ਮਾਪਿਆ ਜਾਂਦਾ ਹੈ। ਆਪਸ਼ਨ ਸੱਸਾ ਇਸ ਦਾ ਬਿਲਕੁਲ ਰਾਈਟ ਆਨਸਰ। ਠੀਕ ਹੈ ਜੀ ਦੋਸਤੋ, ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 9, 66 kV line ਵਿੱਚ ਕਿਹੜੇ ਕਿਸਮ ਦੇ ਇੰਸਟਰੂਮੈਂਟ ਵਰਤੇ ਜਾਂਦੇ ਹਨ? Shackle type, egg type, pin type ਜਾਂ ਸਸਪੈਂਸ਼ਨ ਟਾਈਪ? ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਸਸਪੈਂਸ਼ਨ ਟਾਈਪ। ਆਪਸ਼ਨ ਸੱਸਾ ਇਸ ਦਾ ਬਿਲਕੁਲ ਰਾਈਟ ਆਨਸਰ। ਚਲਿਏ ਜੀ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 10, ਆਮ ਤੌਰ ਤੇ ਫਿਊਜ਼ ਕਿਸ ਕੰਮ ਲਈ ਵਰਤਿਆ ਜਾਂਦਾ ਹੈ? ਆਮ ਤੌਰ ਤੇ ਫਿਊਜ਼ ਕਿਸ ਕੰਮ ਲਈ ਵਰਤਿਆ ਜਾਂਦਾ ਹੈ? ਕਰੰਟ ਨੂੰ ਲਿਮਟ ਕਰਨ ਲਈ, ਵੋਲਟੇਜ ਨੂੰ ਲਿਮਟ ਕਰਨ ਲਈ, ਪਾਵਰ ਫੈਕਟਰ ਨੂੰ ਲਿਮਟ ਕਰਨ ਲਈ ਜਾਂ ਉਪਰੋਕਤ ਕੋਈ ਨਹੀਂ। ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਆਮ ਤੌਰ ਤੇ ਫਿਊਜ਼ ਨੂੰ ਕਿਸ ਕੰਮ ਲਈ ਵਰਤਿਆ ਜਾਂਦਾ ਹੈ? ਤਾਂ ਕਰੰਟ ਨੂੰ ਲਿਮਟ ਕਰਨ ਲਈ ਵਰਤਿਆ ਜਾਂਦਾ ਹੈ, ਕਰੰਟ ਨੂੰ ਲਿਮਟ ਕਰਨ ਲਈ। ਊੜਾ ਇਸ ਦਾ ਬਿਲਕੁਲ ਰਾਈਟ ਆਨਸਰ। ਚਲਿਏ ਜੀ ਨੈਕਸਟ ਕੁਐਸਚਨ ਤੇ। ਸੋ ਜੇਕਰ ਤੁਸੀਂ ਹਾਲੇ ਤੱਕ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਜਿਹੜਾ ਦੋਸਤਾਂ ਨੇ PDF ਲੈਣੀਆਂ ਹੋਣ ਤਾਂ ਇਸ ਨੰਬਰ ਤੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ, 96461 15144। ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ 200 ਰੁਪਏ ਗੂਗਲ ਪੇ ਜਾਂ ਫੋਨ ਪੇ ਕਰਕੇ ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਦੇਣਾ, ਤੁਹਾਨੂੰ ਤੁਰੰਤ PDF ਮਿਲ ਜਾਣਗੇ ਜੀ। ਸੋ ਕੁਐਸਚਨ ਨੰਬਰ ਹੈ 11, ਅਰਥ ਜਾਣੀ ਕਿ ਜ਼ਮੀਨ ਦੀ ਰਜਿਸਟਰੀ ਮਾਪਣ ਲਈ ਕਿਹੜਾ ਯੰਤਰ ਵਰਤਿਆ ਜਾਂਦਾ ਹੈ? ਅਰਥ ਦੀ ਰਜਿਸਟਰੀ ਮਾਪਣ ਲਈ ਮੈਗਰ, ਐਮੀਟਰ, ਵੋਲਟਮੀਟਰ ਜਾਂ ਅਰਥ ਟੈਸਟਰ? ਸੋ ਰਾਈਟ ਆਨਸਰ ਹੈ ਅਰਥ ਟੈਸਟਰ।
ਆਪਸ਼ਨ ਸੱਸਾ ਇਸ ਦਾ ਜੋ ਕਿ ਰਾਈਟ ਆਨਸਰ ਹੈ। ਠੀਕ ਹੈ ਜੀ, ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 12। 2 ਨੰਬਰ 10 ਓਮ ਦੀਆਂ ਰਜਿਸਟੈਂਸਾਂ ਨੂੰ ਸਮਾਂਤਰ ਲਗਾਉਣ ਨਾਲ ਸਰਕਟ ਦਾ ਕੁੱਲ ਰਜਿਸਟੈਂਸ ਕਿੰਨਾ ਹੋਵੇਗਾ? ਹਾਂਜੀ ਦੋਸਤੋ, 2 ਨੰਬਰ 10 ਓਮ ਦੀਆਂ ਰਜਿਸਟੈਂਸਾਂ ਨੂੰ ਸਮਾਂਤਰ ਲਗਾਉਣ ਲਈ ਸਰਕਟ ਦਾ ਕੁੱਲ ਰਜਿਸਟੈਂਸ ਕਿੰਨਾ ਹੋਵੇਗਾ? ਤਾਂ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੋਵੇਗਾ 5। ਸਮਾਂਤਰ ਲਗਾਉਣੇ ਨੇ ਰਜਿਸਟੈਂਸਾਂ, 10 ਓਮ ਦੀ ਰਜਿਸਟੈਂਸ, 10 ਓਮ, ਇਹ 'ਚ 10 ਓਮ, ਤਾਂ ਇਸ ਦਾ ਆਪਾਂ ਹਾਫ ਕਰ ਦਿੰਦੇ ਹਾਂ 5 ਓਮ। ਠੀਕ ਹੈ ਦੋਸਤੋ, ਸੋ ਨੂਮੈਰੀਕਲ ਦੀ ਕਲਾਸਾਂ ਵੀ ਪਿੱਛੇ ਲਾਈਆਂ ਹੋਈਆਂ ਹਨ, ਤੁਸੀਂ ਜਾ ਕੇ ਦੇਖ ਸਕਦੇ ਹੋ। ਪਲੇਲਿਸਟ ਵੀ ਬਣੀ ਹੋਈ ਹੈ, ਪਲੇਲਿਸਟ ਮੇਰੇ ਖਿਆਲ ਬਣੀ ਹੋਈ ਹੈ PSPCL 2500 exam related, ਇਸ ਤਰ੍ਹਾਂ ਨੇਮ ਲਿਖਿਆ ਹੋਇਆ ਹੈ। ਤੁਸੀਂ ਪਲੇਲਿਸਟ ਵਿੱਚ ਜਾ ਕੇ ਉਹ ਵੀਡੀਓ ਦੇਖ ਸਕਦੇ ਹੋ। ਨੂਮੈਰੀਕਲ ਦੇ ਵੀਡੀਓ ਬਹੁਤ ਹੀ ਵਧੀਆ ਸਮੁੱਚੇ ਢੰਗ ਦੇ ਨਾਲ ਕਰਵਾਈਆਂ ਹੋਈਆਂ ਹਨ, ਬਿਲਕੁਲ ਫ੍ਰੀ ਹਨ, ਉਹ ਤੁਸੀਂ ਜਾ ਕੇ ਵੇਖ ਸਕਦੇ ਹੋ। ਸੋ ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ 13। ਸਿਸਟਮ ਦਾ ਵੱਧ ਤੋਂ ਵੱਧ ਪਾਵਰ ਫੈਕਟਰ ਕੀ ਹੁੰਦਾ ਹੈ? ਵੱਧ ਤੋਂ ਵੱਧ ਪਾਵਰ ਫੈਕਟਰ, ਹਾਂਜੀ, ਤਾਂ ਇਸ ਦਾ ਰਾਈਟ ਆਨਸਰ ਦੋਸਤੋ 1, ਯੂਨਿਟੀ। ਠੀਕ ਹੈ ਜੀ, ਨੈਕਸਟ ਕੁਐਸਚਨ ਚੱਲੀਏ ਜੀ। 14 ਨੰਬਰ ਕੁਐਸਚਨ ਹੈ, ਵੰਡ ਪ੍ਰਣਾਲੀ ਵਿੱਚ ਟਰਾਂਸਫਾਰਮਰ ਕਿਸ ਕੰਮ ਵਾਸਤੇ ਵਰਤੋਂ ਵਿੱਚ ਆਉਂਦੇ ਹਨ? ਵੱਧ ਵੋਲਟੇਜ ਲੈਣ ਲਈ, ਘੱਟ ਵੋਲਟੇਜ ਲੈਣ ਲਈ, ਉਹੀ ਵੋਲਟੇਜ ਲੈਣ ਲਈ ਜਾਂ ਇਹਨਾਂ ਵਿੱਚੋਂ ਕੋਈ ਨਹੀਂ? ਤਾਂ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਘੱਟ ਵੋਲਟੇਜ ਲੈਣ ਲਈ, ਘੱਟ ਵੋਲਟੇਜ ਲੈਣ ਲਈ। ਠੀਕ ਹੈ ਜੀ, ਨੈਕਸਟ ਕੁਐਸਚਨ ਚੱਲੀਏ ਜੀ। 15 ਨੰਬਰ ਕੁਐਸਚਨ ਹੈ, ਬਿਜਲੀ ਦੀ ਅੱਗ ਨੂੰ ਹੇਠ ਲਿਖਿਆਂ ਵਿੱਚੋਂ ਕਿਹੜੇ ਤਰੀਕੇ ਨਾਲ ਕਾਬੂ ਪਾਇਆ ਜਾ ਸਕਦਾ ਹੈ? ਬਿਜਲੀ ਦੀ ਅੱਗ ਨੂੰ ਹੇਠ ਲਿਖਿਆਂ ਵਿੱਚੋਂ ਕਿਹੜੇ ਤਰੀਕੇ ਨਾਲ ਕਾਬੂ ਪਾਇਆ ਜਾ ਸਕਦਾ? ਬਿਜਲੀ ਦੀ ਅੱਗ ਨੂੰ ਪਾਣੀ ਨਾਲ, ਆਕਸੀਜਨ ਨਾਲ, ਰੇਤ ਨਾਲ ਜਾਂ ਕੋਈ ਨਹੀਂ? ਤਾਂ ਆਪਾਂ ਨੂੰ ਪਤਾ, ਤੁਸੀਂ ਸਬ ਸਟੇਸ਼ਨ ਕਿਤੇ ਗਏ ਹੋਵੋਗੇ, ਕਿਸੇ ਬਿਜਲੀ ਘਰ 'ਚ ਗਏ ਹੋਵੋਗੇ, ਤਾਂ ਟਰਾਂਸਫਾਰਮਰ ਦੇ ਨੇੜੇ ਇੱਕ ਸਟੈਂਡ ਲਾ ਕੇ ਬਾਲਟੀਆਂ ਹੀ ਟੰਗੀਆਂ ਹੁੰਦੀਆਂ ਹਨ, ਉਸ ਦੇ ਵਿੱਚ ਕੀ ਭਰਿਆ ਹੁੰਦਾ ਹੈ? ਰੇਤਾ, ਰੇਤ ਜਿਸ ਨੂੰ ਕਹਿੰਦੇ ਨੇ। ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਰੇਤ ਨਾਲ। ਬਿਜਲੀ ਦੀ ਅੱਗ ਨੂੰ ਰੇਤ ਨਾਲ ਕਾਬੂ ਪਾਇਆ ਜਾ ਸਕਦਾ, ਰੇਤੇ ਨਾਲ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਜੀ। 16 ਨੰਬਰ ਕੁਐਸਚਨ ਹੈ, ਹੇਠ ਲਿਖਿਆਂ ਵਿੱਚੋਂ ਕਿਸ ਬਲਬ ਰੈਜ਼ਿਸਟੈਂਸ ਜ਼ਿਆਦਾ ਹੋਵੇਗੀ? ਹੇਠ ਲਿਖਿਆਂ ਵਿੱਚੋਂ ਕਿਸ ਬਲਬ ਦੀ ਰੈਜ਼ਿਸਟੈਂਸ ਜ਼ਿਆਦਾ ਹੋਵੇਗੀ? 10 ਵਾਟ, 25 ਵਾਟ, 40 ਵਾਟ, 60 ਵਾਟ। ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਦੋਸਤੋ ਉਹ ਹੈ 10 ਵਾਟ। ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 17। 2000 ਵਾਟ ਦਾ ਹੀਟਰ 1 ਘੰਟੇ ਵਿੱਚ ਬਿਜਲੀ ਦੀ ਖਪਤ ਕਿੰਨੀ ਹੋਵੇਗੀ? ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ 2 ਯੂਨਿਟ। ਠੀਕ ਹੈ ਜੀ, 2 ਯੂਨਿਟ 1 ਘੰਟੇ ਦੇ ਵਿੱਚ। ਨੈਕਸਟ ਕੁਐਸਚਨ ਚੱਲੀਏ ਜੀ। 3 ਫੇਜ਼ LT supply ਲਈ ਕਿੰਨੀਆਂ ਤਾਰਾਂ ਵਰਤੀਆਂ ਜਾਂਦੀਆਂ ਹਨ? 3 ਫੇਜ਼ LT supply ਲਈ ਕਿੰਨੀਆਂ ਤਾਰਾਂ ਵਰਤੀਆਂ ਜਾਂਦੀਆਂ ਹਨ? ਹਾਂਜੀ, ਆਪਾਂ ਨੂੰ ਪਤਾ ਹੈ 3 ਫੇਜ਼ ਦੀ ਗੱਲ ਕੀਤੀ ਉਹਨੇ। ਆਪਣੇ ਕੋਲ ਟਰਾਂਸਫਾਰਮਰ ਹੋ ਗਿਆ, ਠੀਕ ਹੈ ਜੀ, ਆਪਣਾ ਡਿਸਟ੍ਰੀਬਿਊਸ਼ਨ ਟਰਾਂਸਫਾਰਮਰ ਹੋ ਗਿਆ। ਇਥੋਂ ਜੋ ਲਾਈਨ ਨਿਕਲਦੀ ਹੁੰਦੀ ਹੈ ਜੀ, ਜਿਹੜੀ ਆਪਣੇ ਘਰਾਂ ਤੱਕ ਪਹੁੰਚਦੀ ਹੈ, 3 ਫੇਸ ਹੋ ਗਈ ਤੇ ਨਾਲ ਇੱਕ ਹੋ ਗਿਆ ਨਿਊਟਰਲ, ਅਰਥ ਜਿਹਨੂੰ ਕਹਿੰਦੇ ਨੇ, ਰੈੱਡ, ਯੈਲੋ, ਬਲੂ ਤੇ ਨਿਊਟਰਲ। ਕਿੰਨੀਆਂ ਹੋ ਗਈਆਂ ਤਾਰਾਂ? 1, 2, 3, 4। ਤਾਂ ਇਸ ਦਾ ਰਾਈਟ ਆਨਸਰ ਹੋਇਆ 4, 4। ਠੀਕ ਹੈ ਦੋਸਤੋ, ਸੋ ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 19। ਸਟੇ ਵਿੱਚ ਐਗ ਇਨਸੂਲੇਟਰ ਕਿਸ ਲਈ ਵਰਤਿਆ ਜਾਂਦਾ ਹੈ? ਐਗ ਇਨਸੂਲੇਟਰ ਸਟੇ ਦੇ ਵਿੱਚ ਜਿਹੜੀ ਆਪਣੇ ਕੋਲ ਇਹ ਪੋਲ ਹੈ, ਇੱਕ ਆ ਸਟੇ ਲੱਗੀ ਹੋਈ ਹੈ, ਇੱਥੇ ਇੱਕ ਐਗ ਵਰਤਿਆ ਜਾਂਦਾ ਹੈ।
ਇਹ ਐਗ ਕਿਸ ਵਾਸਤੇ ਵਰਤਿਆ ਜਾਂਦਾ ਹੈ? ਪੋਲ ਨੂੰ ਬਚਾਉਣ ਲਈ, ਸਟੇ ਨੂੰ ਬਚਾਉਣ ਲਈ, ਸਟੇ ਵਿੱਚ ਲੀਕੇਜ ਕਰੰਟ ਨੂੰ ਰੋਕਣ ਲਈ ਜਾਂ ਕੋਈ ਨਹੀਂ? ਤਾਂ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਸਟੇ ਵਿੱਚ ਲੀਕੇਜ ਕਰੰਟ ਨੂੰ ਰੋਕਣ ਦੇ ਲਈ। ਠੀਕ ਹੈ ਜੀ, ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 20। ਵੰਡ ਲਾਈਨ ਵਿੱਚ ਸਟੇ ਕਿਸ ਲਈ ਵਰਤੀ ਜਾਂਦੀ ਹੈ? ਵੰਡ ਲਾਈਨ ਲਈ, ਪੋਲ ਨੂੰ ਹਾਦਸੇ ਤੋਂ ਬਚਾਉਣ ਲਈ, ਬਿਜਲੀ ਬਚਾਉਣ ਲਈ, ਪੋਲ ਨੂੰ ਸਿੱਧਾ ਰੱਖਣ ਲਈ ਜਾਂ ਪਸ਼ੂਆਂ ਨੂੰ ਪੋਲਾਂ ਨਾਲ ਬੰਨ੍ਹਣ ਲਈ। ਜਿਹੜੀ ਇੱਕ ਪੋਲ ਲੱਗਿਆ ਹੋਇਆ ਹੈ, ਠੀਕ ਹੈ ਜੀ, ਇਧਰੋਂ ਲਾਈਨ ਖਿੱਚਣੀ ਹੈ ਤੇ ਇਧਰ ਆਪਾਂ ਸਟੇ ਲਾਵਾਂਗੇ ਨਾ, ਕਿਸ ਵਾਸਤੇ ਲਾਵਾਂਗੇ? ਪੋਲ ਨੂੰ ਸਿੱਧਾ ਰੱਖਣ ਦੇ ਲਈ। ਪੋਲ ਨੂੰ ਸਿੱਧਾ ਰੱਖਣ ਲਈ ਇਸ ਦਾ ਰਾਈਟ ਆਨਸਰ ਹੈ ਈਡੀ, ਪੋਲ ਨੂੰ ਸਿੱਧਾ ਰੱਖਣ ਲਈ। ਠੀਕ ਹੈ ਜੀ। ਸੋ ਦੋਸਤੋ, ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਸੋ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰੋ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਐਂਡ ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੇ PDF ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਤੁਸੀਂ ਸਾਨੂੰ ਓਨਲੀ 200 ਰੁਪਏ ਭੇਜ ਦੇਣੇ ਹਨ, ਤਾਂ ਤੁਹਾਨੂੰ ਤੁਰੰਤ PDF ਮਿਲ ਜਾਣਗੇ। 1000 ਤੋਂ 1200 ਦੇ ਕਰੀਬ ਟੌਪ ਦੇ MCQ ਹੋਣਗੇ, ਜਿਹੜੇ ਕਿ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹਨ। ਸੋ ਖੁਦ ਤਿਆਰ ਕੀਤੇ ਹੋਏ ਹਨ, ਵਿਦ ਆਨਸਰ ਹਨ, ਤਾਂ ਬਹੁਤ ਹੀ ਆਸਾਨੀ ਨਾਲ ਤੁਸੀਂ ਪ੍ਰਿੰਟ ਵੀ ਨਿਕਲਵਾ ਸਕਦੇ ਹੋ। ਸੋ ਮਿਲਦੇ ਆਪਾਂ ਨੈਕਸਟ ਕਲਾਸ ਵਿੱਚ। Thank you very much.